ਉਹਦੇ ਨਾਲ ਗੱਲ ਸੀ ਅਸੀਂ ਕਿ ਸਾਡੇ ਨਾਲ ਤੋਂ ਤੁਸੀਂ ਮਿਲੇ ਨਹੀਂ ਨਾ ਅਸੀਂ ਤੁਹਾਨੂੰ ਪਰ ਅਮਰਿਤਪਾਲ ਸਿੰਘ ਦੇ ਖੰਡੂਰ ਸਾਹਿਬ ਤੋਂ ਚੋਣਾ ਵਿੱਚ ਖੜੇ ਹੋਣ ਦੇ ਪ੍ਰੰਤ ਅਮਰਿਤਪਾਲ ਸਿੰਘ ਦੇ ਪਿਤਾ ਦੁਆਰਾ ਗਰਮੀ ਦਿਖਾਈ ਉਹਨਾਂ ਨੇ ਗਰਮੀ ਦਿਖਾਈ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕਿ ਉਹਨਾਂ ਦੇ ਜੋ ਨਾਲ ਸਾਥ ਬੈਠ ਕੇ ਚੋਣਾ ਦੇ ਵਿੱਚ ਖੜੇ ਹੋ ਜਾਣਾ ਹੁਣ ਕਿੱਡੀ ਵੱਡੀ ਨਾਣਸਾਫੀ ਦੀ ਗੱਲ ਐ ਤੇ ਹੋਰ ਕੀ ਗੱਲਾਂ ਕਹੀਆਂ ਉਹਨਾਂ ਨੇ ਗਰਮੀ ਦੇ ਵਿੱਚ ਤੇ ਉਹਨਾਂ ਨੇ ਹੋਰ ਕੀ ਕੁਝ ਭੇਦ ਖੋਲਦੇ ਤੇ ਇਸ ਵੀਡੀਓ ਵਿੱਚ ਦੇਖਦੇ ਆ ਉਸ ਤੋਂ ਪਹਿਲਾਂ ਤੁਸੀਂ ਵੀ ਕਮੈਂਟ ਵਿੱਚ ਜਰੂਰ ਦੱਸਿਓ ਕਿ ਅਕਾਲੀ ਦਲ ਦਾ ਇਸ ਤਰ੍ਹਾਂ ਅਮਰਿਤਪਾਲ ਸਿੰਘ ਦੇ ਖਿਲਾਫ ਖੜੇ ਹੋਣਾ ਐਡਾ ਵੱਡਾ ਲੀਡਰ ਨੂੰ ਕੀ ਸਹੀ ਐ ਜਾਂ ਗਲਤ ਤੇ ਅਮਰਿਤਪਾਲ ਸਿੰਘ ਨੂੰ ਇਸ ਉੱਤੇ ਕੋਈ ਫਰਕ ਪਵੇਗਾ ਜਾਂ ਫਿਰ ਨਹੀਂ ਉਹਨਾਂ ਦੀ ਜਿੱਤ ਹੀ ਹੋਵੇਗੀ ਤੇ ਹੁਣ ਦੇਖਦੇ ਆ ਇਸ ਵੀਡੀਓ ਨੂੰ ਆਕਾਲੀ ਦਲ ਪੁਰਾਣੀਆਂ ਗਲਤੀਆਂ ਤੋਂ ਸਬਕ ਸਿੱਖੇ ਤੇ ਇਸ ਸੀਟ ਤੇ ਇੱਕ ਪੰਥਕ ਸੀਟ ਤੇ ਇੱਕ ਭਾਈ ਸਾਹਿਬ ਦੇ ਖਿਲਾਫ ਨਹੀਂ ਇਹ ਅਤਾਰੀ ਬੀਬੀ ਖਾਲਰ ਨੂੰ ਪਰ ਇਹਨਾਂ ਨੇ ਦੁਬਾਰਾ ਆਕਾਲੀ ਦਲ ਨੂੰ ਖਤਮ ਕਰਨ ਤੇ ਤੁਲੇ ਹੋਏ ਆ ਇਹਨਾਂ ਨੇ ਫੇਰ ਉਹੀ ਜੋ ਬੀਬੀ ਖਾਲਰ ਦੇ ਟਾਈਮ ਤੇ ਗਲਤੀ ਕੀਤੀ ਉਹੀ ਹੁਣ ਕਰ ਰਹੇ ਆ ਸਾਹਿਬ ਜੀ ਫਤਿਹ ਕੀ ਚਾਹਣਾ ਚਾਹੋਗੇ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਚੋਣ ਦਾ ਲਾਨ ਕੀਤਾ ਗਿਆ ਸੀ ਪਰ ਹੁਣ ਖਡੂਸਾ ਤੋਂ ਸ਼ੋਮਨੀ ਕਾਲੀ ਦਲ ਦੇ ਮਿਰਸਾ ਸਿੰਘ ਵਟਵਾ ਉਹਨਾਂ ਦੀ ਮੁਲਾਕਾਤ ਹੋਈ ਆ ਕੀ ਖੁੱਲ ਕੇ ਗੱਲ ਹੋਈ ਆ ਤੇ ਜਿਹਦੇ ਵਿੱਚ ਇਹ ਵੀ ਚਰਚਾਵਾਂ ਹੋ ਰਹੀਆਂ ਕਿ ਪਰਿਵਾਰ ਦੇ ਵੱਲੋਂ ਸਮਰਥਨ ਦਿੱਤਾ ਜਾ ਰਿਹਾ ਨਹੀਂ ਜੀ ਇਹ ਕੱਲ ਸਾਨੂੰ ਪਤਾ ਲੱਗਾ ਸਾਨੂੰ ਉਮੀਦ ਸੀ ਕਿ ਸ਼ਾਇਦ ਅਕਾਲੀ ਦਲ ਪੁਰਾਣੀਆਂ ਗਲਤੀਆਂ ਤੋਂ ਸਬਕ ਸਿੱਖ ਕੇ ਤੇ ਇਸ ਸੀਟ ਤੇ ਇੱਕ ਪੰਥਕ ਸੀਟ ਤੇ ਇੱਕ ਭਾਈ ਸਾਹਿਬ ਦੇ ਖਿਲਾਫ ਨਹੀਂ ਹੈ ਆਤਾਰ ਨੇ ਕਿ ਜਨਾ ਬੀਬੀ ਖੰਗਰੋ ਨੇ ਗਲਤੀ ਨਹੀਂ ਕਰਨਗੇ ਪਰ ਇਹਨਾਂ ਨੇ ਦੁਬਾਰਾ ਅਕਾਲੀ ਦਲ ਨੂੰ ਖਤਮ ਕਰਨ ਤੇ ਤਲੇ ਹੋਏ ਆ ਇਹਨਾਂ ਨੇ ਫੇਰ ਉਹੀ ਜੋ ਬੀਬੀ ਖਾਲੜਾ ਦੇ ਟਾਈਮ ਤੇ ਗਲਤੀ ਕੀਤੀ ਉਹੀ ਹੁਣ ਕਰ ਰਹੇ ਆ ਤੇ ਇਸ ਕਰਕੇ ਲੋਕਾਂ ਦੀ ਬਾਸ ਲੋਕਾਂ ਇਹਨਾਂ ਨੂੰ ਬਹੁਤ ਲਾਂਹਤਾਂ ਪਾ ਰਹੇ ਸੀ ਤੇ ਉਹ ਲਾਂਹਤਾਂ ਦੇ ਕਰਕੇ ਇਹ ਸਵੇਰੇ ਰਾਤ ਵੀ ਸਾਨੂੰ ਫੋਨ ਆਉਂਦੇ ਰਹੇ ਵੀ ਤੁਸੀਂ ਮੈਨੂੰ ਮਿਲੋ ਮਿਲੋ ਅਸੀਂ ਕਾ ਮਿਲਣ ਦੀ ਲੋੜ ਆ ਤੇ ਇੱਥੇ ਮਿਲ ਸਕਦੇ ਤੁਸੀਂ ਉਹ ਸਵੇਰੇ ਆਏ ਤੇ ਸਵੇਰੇ ਆ ਕੇ ਕਹਿੰਦੇ ਸੀ ਕਿ ਮੈਨੂੰ ਲੋਕ ਬਹੁਤ ਬੁਰਾ ਭਲਾ ਕਹਿ ਰਹੇ ਤੁਸੀਂ ਕਵਾਸੀ ਕਿਹਾ ਸੀ ਤੇ ਕੁਝ ਨਹੀਂ ਕਹਿ ਰਹੇ ਲੋਕਾਂ ਦਾ ਫੈਸਲਾ ਲੋਕੀ ਜਿਹਦਾ ਦਾ ਕੋਈ ਕਰਮ ਕਰੂਗਾ ਉਹੋ ਜਿਹਾ ਹੀ ਲੋਕਾਂ ਦਾ ਪ੍ਰਤੀਕਰਮ ਹੋਊਗਾ ਇਸ ਕਰਕੇ ਇਹ ਅਸੀਂ ਵੀ ਹੁਣ ਮੈਦਾਨ 'ਚ ਆ ਤੇ ਉਹ ਵੀ ਆ ਇਹ ਸਾਡੀ ਕੋਈ ਸਹਿਮਤੀ ਨਹੀਂ ਗਈ ਕਿ ਅਸੀਂ ਕਿਸੇ ਨੂੰ ਸਮਰਥਨ ਦੇ ਰਹੇ ਅਸੀਂ ਆਪ ਲੜ ਰਹੇ ਹਾਂ ਅਸੀਂ ਸਮਰਥਨ ਸਮਰਥਨ ਮੰਗ ਰਹੇ ਹਾਂ ਕਿ ਸਾਰੀਆਂ ਜੋ ਕਿਸਾਨ ਜਥੇਬੰਦੀਆਂ ਕੋਈ ਧਾਰਮਿਕ ਜਥੇਬੰਦੀਆਂ ਕਿ ਸਾਡਾ ਸਮਰਥਨ ਕਰੋ ਹੈ ਇਹ ਕਿ ਭਾਈ ਸਾਹਿਬ ਵੀ ਇੱਕ ਪੰਥਕ ਚਿਹਰਾ ਵਾ ਪੰਥ ਦੀ ਗੱਲ ਕੀਤੀ ਉਹਨਾਂ ਡਟ ਕੇ ਔਰ ਲੋਕਾਂ ਨੂੰ ਵੀ ਪਤਾ ਕਿ ਉਹ ਅਗਰ ਪਾਰਲੀਮੈਂਟ ਜਾਂਦੇ ਤਾਂ ਸਾਰੇ ਮੁੱਦਿਆਂ ਤੇ ਬੇਬਾਕੀ ਨਾਲ ਗੱਲ ਕਰ ਸਕਦੇ ਇਸ ਕਰਕੇ ਸਾਡੀ ਕੋਈ ਕਿਸੇ ਵੀ ਪਾਰਟੀ ਨੇ ਇਦਾਂ ਦੀ ਸਹਿਮਤੀ ਨਹੀਂ ਕਿ ਅਸੀਂ ਉਹਦਾ ਸਮਰਥਨ ਕਰਾਂਗੇ ਕਿਉਂਕਿ ਅਸੀਂ ਖੁਦ ਲੜ ਰਹੇ ਹਾਂ ਕਿ ਦੂਜੇ ਦਾ ਸਮਰਥਨ ਕਿੱਦਾਂ ਕਰਾਂਗੇ ਪਰ ਵੀਰਸਰ ਸਿੰਘ ਜੀ ਕਹਿੰਦੇ ਨੇ ਕਿ ਭਾਈ ਅਮਰਪਾਲ ਤੇ ਉਹਨਾਂ ਦੀ ਧਰਮ ਪਤਨੀ ਜੇ ਤੁਹਾਡੇ ਨਾਲ ਵੀ ਮੁਲਾਕਾਤ ਮੇਰੀ ਪਹਿਲਾਂ ਵੀ ਹੋਈ ਸੀ ਉਹ ਕਹਿੰਦੇ ਕਿ ਜਦੋਂ ਪੰਥ ਦਾ ਮਸਲਾ ਹੋਵੇਗਾ ਤੁਸੀਂ ਖੜੋ ਤੇ ਅਸੀਂ ਸਮਰਥਨ ਕਰਾਂਗੇ ਤੁਹਾਡਾ ਨਹੀਂ ਅਸੀਂ ਉਹਨਾਂ ਤੋਂ ਪਹਿਲਾਂ ਕੋਈ ਪਹਿਲਾਂ ਵੀ ਕੋਈ ਗੱਲ ਨਹੀਂ ਹੋਈ ਉਹਨਾਂ ਨਾਲ ਤੇ ਇਹ ਇਹ ਬਾਕੀ ਅਸੀਂ ਅਸੀਂ ਚਾਰ ਦਿਨ ਤੋਂ ਖੜੇ ਆ ਉਹ ਬਾਅਦ ਚ ਉਹ ਖੜੇ ਆ ਉਹ ਕਹਿੰਦੇ ਅਕਾਲੀ ਦਲ ਦੀ ਪਹਿਲਾਂ ਸੀਟ ਲੈਣ ਦੇ ਨਾਲ ਜਿਹੜੀ ਪੰਥਕ ਵੋਟ ਹੈ ਵੰਡੀ ਜਾਊਗੀ ਨੁਕਸਾਨ ਹੋ ਸਕਦਾ ਨਹੀਂ ਇਹ ਤੇ ਉਹਨਾਂ ਨੂੰ ਸੋਚਣਾ ਚਾਹੀਦਾ ਹੈ ਪੰਥ ਦਾ ਨੁਕਸਾਨ ਕਰਨਾ ਇਹ ਤੇ ਵੋਟ ਤੇ ਵੰਡੀ ਜਾਊਗੀ ਪਰ ਇਹ ਤੇ ਇਹ ਤੇ ਅਕਾਲੀ ਦਲ ਨੂੰ ਇਹ ਫੈਸਲਾ ਲੈਣਾ ਚਾਹੀਦਾ ਸੀ ਕਿ ਇੱਕ ਜ ਸਿੱਖ ਇਤਾਂਚੇ ਜਾਂ ਪੰਜਾਬ ਦੇ ਇਤਾਂਚੇ ਇਹ ਚੀਜ਼ ਉਹਨਾਂ ਨੂੰ ਸੋਚ ਕੇ ਫੈਸਲਾ ਲੈਣਾ ਚਾਹੀਦਾ ਹੈ ਕਿ ਉਹ ਇਹ ਸੀਟ ਬਾਕੀ 12 ਸੀਟਾਂ ਤੇ ਲੜ ਰਹੇ ਸੀ ਇੱਕ ਸੀਟ ਛੱਡ ਵੀ ਦਿੰਦੇ ਤੇ ਕੁਝ ਫਰਕ ਨਹੀਂ ਪੈਂਦਾ ਇੱਕ ਇਹਨਾਂ ਦੀ ਵੀ ਸ਼ਾਖ ਵੱਜ ਜਾਂਦੀ ਇਹ ਗਲਤੀਦਾਰ ਗਲਤੀ ਕਰਕੇ ਇਹ ਅਕਾਲੀ ਦਲ ਨੂੰ ਖਤਮ ਕਰਨਾ ਚਾਹ ਰਹੇ ਪਰ ਮਿਰਸਾ ਸਿੰਘ ਜੀ ਤੁਹਾਡੇ ਨਾਲ ਮੁਲਾਕਾਤ ਹੋਈ ਹੈ ਕੀ ਚਰਚਾਵਾਂ ਹੋਈਆਂ ਜਿਹੜੀ ਸੇਲ ਦੀ ਮੁਲਾਕਾਤ ਚਰਚਾਵਾਂ ਕੁਝ ਨਹੀਂ ਹੋਈਆਂ ਜੀ ਉਹ ਆਪਣਾ ਸਪਸ਼ਟੀ ਕਰਨ ਜੀ ਮੇਰੀ ਉਹਦੇ ਨਾਲ ਗੱਲ ਸੀ ਅਸੀਂ ਕਿ ਸਾਡੇ ਨਾਲ ਤਾਂ ਤੁਸੀਂ ਮਿਲੇ ਨਹੀਂ ਨਾ ਅਸੀਂ ਤੁਹਾਨੂੰ ਕੋਈ ਸਹਿਮਤੀ ਦਿੱਤੀ ਹੈ ਹੈ ਤੇ ਜੇ ਸਾਡੇ ਤੋਂ ਕੋਈ ਤੁਸੀਂ ਮਿਲੇ ਹੋ ਦੱਸੋ ਆਪਣਾ ਫੈਸਲਾ ਕਿ ਭਾਈ ਬਰਤਵਾ ਸਿੰਘ ਚੌਣ ਲੈਣਗੇ ਚੌਣ ਡੱਟ ਕੇ ਚੌਣ ਲੈਣਗੇ ਜੀ ਲੋਕਾਂ ਦਾ ਬਹੁਤ ਸਮਰਥਨ ਹੈ ਸਾਨੂੰ ਸਾਨੂੰ ਇੱਕ ਗੁਰੂ ਤੇ ਪੂਰਾ ਭਰੋਸਾ ਵਾ ਅਸੀਂ ਕੱਲ ਤੋਂ ਕੈਂਪੇਨ ਵੀ ਸ਼ੁਰੂ ਕਰਨ ਜਾ ਰਹੇ ਹਾਂ ਤੇ ਇਸ ਕਰਕੇ ਅਸੀਂ ਮਾਨ ਸਾਹਿਬ ਦਾ ਹੋਰ ਜਿੰਨੀਆਂ ਜਥੇਬੰਦੀਆਂ ਸਾਨੂੰ ਸਮਰਥਨ ਕਰ ਰਹੀਆਂ ਸੰਗਤ ਨੂੰ ਖਰੂਰ ਸਾਹਿਬ ਜੀ ਨੂੰ ਕੋਈ ਅਪੀਲ ਕਰਨਾ ਚਾਹੋਗੇ ਤੁਸੀਂ ਸੰਤ ਦੀ ਖਰੂਰ ਸਾਹਿਬ ਦੀ ਸੰਗਤ ਨੂੰ ਵੀ ਪੂਰੀ ਪੰਜਾਬ ਦੀ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇੱਕ ਇਹ ਇਹ ਪੰਜਾਬ ਦੇ ਲੋਕਾਂ ਦੀ ਅਣਖ ਦਾ ਆਬਰੂ ਦਾ ਇਹ ਸਵਾਲ ਆ ਇਹਦੇ ਵਾਸਤੇ ਤੁਸੀਂ ਤਕੜੇ ਹੋ ਕੇ ਸਾਰੇ ਜਾਣੇ ਸਮਰਥਨ ਦਿਓ ਤੇ ਇਸ ਕਰਕੇ ਬਹੁਤ ਹੀ ਹੁਣ ਨਾ ਦੱਸੋ ਸੰਗਤ ਨੂੰ ਕੋਈ ਸਲਾਹ ਦੇਣਾ ਚਾਹੋਗੇ ਜੀ ਦਰਸਾ ਸਿੰਘ ਨੂੰ ਤੇ ਅਸੀਂ ਸਲਾਹ ਦੇਣੀ ਚਾਹੁੰਦੀ ਆਂ ਕਿ ਪੰਥਕੀ ਤਾਨ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੂੰ ਇਹ ਫੈਸਲੇ ਤੇ ਆਪਣੇ ਤੇ ਫਿਰ ਦੁਬਾਰਾ ਗੌਰ ਕਰਨੀ ਚਾਹੀਦੀ